ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ ਕੌਰ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ ਚੈਨਲ 'ਤੇ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ Novel Lali ਦਾ ਭਾਗ ਪੰਜਵਾਂ। ਸਤਬੀਰ ਤੇ ਸ਼ਿਵ ਬਾਹਰ ਵਾਲੇ ਕਮਰੇ 'ਚ ਦਾਖਲ ਹੋ ਗਏ। ਹਾਏ ਰੱਬਾ, ਅਚਾਨਕ ਕੀ ਹੋ ਗਿਆ? ਕੀ ਹੋ ਗਿਆ? ਸ਼ਿਵ ਨੇ ਘਬਰਾ ਕੇ ਪੁੱਛਿਆ। ਸਿਰ ਫਟਣ ਲੱਗ ਪਿਆ ਏ, ਪਾਣੀ ਹੈ ਨੇੜੇ? ਮੂੰਹ ਧੋਵਾਂ। ਸਤਬੀਰ ਸਿਰ ਪੀੜ ਨਾਲ ਬੇਦਿਲ ਹੁੰਦੀ ਜਾ ਰਹੀ ਸੀ। ਸ਼ਿਵ ਬਾਹਰੋਂ ਪਾਣੀ ਦਾ ਜੱਗ ਭਰ ਕੇ ਲੈ ਆਇਆ। ਫਿਕਰ ਨਾਲ ਉਸਦੀ ਜਾਨ ਮੁੱਠੀ 'ਚ ਆ ਗਈ ਸੀ। ਸਤਬੀਰ ਨੇ ਮੂੰਹ ਧੋਤਾ, ਪਰ ਪੁੜਪੁੜੀਆਂ ਦੀਆਂ ਨਾੜਾਂ ਉਸੇ ਤਰ੍ਹਾਂ ਚੱਲ ਰਹੀਆਂ ਸਨ। ਸ਼ਿਵ ਉਸਦਾ ਸਿਰ ਆਪਣੀ ਗੋਦ 'ਚ ਰੱਖ ਕੇ ਜ਼ੋਰ ਨਾਲ ਦਬਾ ਰਿਹਾ ਸੀ। ਕੁਝ ਫ਼ਰਕ ਪਿਆ? ਸ਼ਿਵ ਨੇ ਘਰਕਦੇ ਸਾਹ ਨਾਲ ਪੁੱਛਿਆ। ਹਾਂ, ਕੁਝ ਫ਼ਰਕ ਲੱਗਦਾ, ਪਰ ਹੁਣ ਅੱਗ ਲੱਗਣੀਆਂ ਲੱਤਾਂ ਸ਼ੁਰੂ ਹੋ ਗਈਆਂ, ਪੱਟਾਂ ਕੋਲੋਂ ਦੁਖ ਰਹੀਆਂ। ਸਤਬੀਰ ਨੇ ਸ਼ਿਵ ਦਾ ਇੱਕ ਹੱਥ ਆਪਣੇ ਦੁਖਦੇ ਪੱਟ 'ਤੇ ਰੱਖ ਕੇ ਦੁਖਦੀ ਥਾਂ ਦੱਸੀ। ਸ਼ਿਵ ਹੁਣ ਪੂਰੇ ਜ਼ੋਰ ਨਾਲ ਟੰਗਾਂ ਘੁੱਟ ਰਿਹਾ ਸੀ ਤੇ ਟੰਗਾਂ ਘੁੱਟਦਿਆਂ ਪਤਾ ਨਹੀਂ ਕਿਸ ਵਕਤ ਉਸਨੂੰ ਨੀਂਦਰ ਆ ਗਈ। ਅੱਜ ਮੁਕਤਸਰ ਕਚਹਿਰੀ ਵਿੱਚ ਤਾਰੀਖ਼ ਸੀ। Lali ਪਤਾ ਨਹੀਂ ਕਿਉਂ ਵੱਖਰੀ ਹੀ ਸਜੀ ਸੀ। ਉਸਨੇ ਬਾਰ-ਬਾਰ ਲੰਮੇ ਸ਼ੀਸ਼ੇ ਅੱਗੇ ਖੜ੍ਹੀ ਹੋ ਕੇ ਆਪਣੇ ਆਪ ਨੂੰ ਅੱਗੋਂ-ਪਿੱਛੋਂ ਗਹੁ ਨਾਲ ਤੱਕਿਆ। ਉਸਨੇ ਅੱਜ ਗੁੱਤ ਵੀ ਨਹੀਂ ਕੀਤੀ ਸੀ। ਵਾਲ ਖੁੱਲ੍ਹੇ ਛੱਡੇ ਸਨ, ਜਿਹੜੇ ਸ਼ਰਾਬੀਆਂ ਵਾਂਗ ਉਸਦੇ ਪਿੱਛੇ ਝੂਮ ਰਹੇ ਸਨ। ਵਾਲ ਨਹੀਂ, ਰੇਸ਼ਮ ਦੇ ਲੱਛੇ ਸਨ। ਉਹਨੇ ਮਿੱਸੇ ਰੰਗ ਦਾ ਸੂਟ ਪਾਇਆ ਸੀ। ਬੁੱਲ੍ਹਾਂ 'ਤੇ ਸੁਰਖੀ ਨਹੀਂ, ਦੰਦਾਂ 'ਤੇ ਦੰਦਾਸਾ ਮਲਿਆ ਸੀ, ਜਿਨ੍ਹਾਂ ਦੀ ਸਫ਼ੇਦੀ ਦਾ ਮਿੱਠਾ ਪ੍ਰਭਾਵ ਪੈਂਦਾ ਸੀ। ਅੱਖਾਂ ਸੁਰਮੇ ਨਾਲ ਕੱਜੀਆਂ, ਸੁਰਮਈ ਦੁਪੱਟੇ ਵਿੱਚ ਉਹ ਬਾਦਲਾਂ ਸੰਗ ਰਲਦੀ ਲੱਗਦੀ ਸੀ। ਸੂਟ ਘੁੱਟਵਾਂ, ਜਿਸ 'ਚੋਂ ਉਸਦਾ ਸੁਡੌਲ ਸਰੀਰ ਪੌਣੇ ਗੰਨੇ ਵਾਂਗ ਰਸ ਭਰਿਆ ਲੱਗਦਾ ਸੀ। ਉਸਦੇ ਸੈਂਡਲ ਵੀ ਸੁਰਮਈ ਸਨ, ਜਿਨ੍ਹਾਂ ਦੀ ਅੱਡੀ ਉੱਚੀ ਤੇ ਉਹ ਕਦੋਂ ਵੀ ਰਕਾਣ ਕੁੜੀ ਲੱਗਦੀ ਫੱਬ ਰਹੀ ਸੀ। ਦੰਦਾਂ ਤੋਂ ਹੱਸਦੀ, ਬੁੱਲ੍ਹਾਂ ਤੋਂ ਮੁਸਕਰਾਉਂਦੀ ਤੇ ਅੱਖਾਂ ਤੋਂ ਲੁਭਾਉਂਦੀ ਉਹ ਕਾਰ ਵਿੱਚ ਆ ਕੇ ਚੁੱਪ ਕਰਕੇ ਬਹਿ ਗਈ। ਅਗਲੀ ਸੀਟ 'ਤੇ ਜੀਤੂ ਬੈਠਾ ਕੋਈ ਧੁਨ ਗੁਣਗੁਣਾ ਰਿਹਾ ਸੀ। ਉਸਨੇ ਪਰਤ ਕੇ ਦੇਖਿਆ ਤੇ ਉਹ ਦੇਖਦਾ ਹੀ ਰਹਿ ਗਿਆ, ਜਿਵੇਂ ਉਹ Lali ਨੂੰ ਪਹਿਲੀ ਵਾਰ ਦੇਖ ਰਿਹਾ ਹੋਵੇ। ਚੰਨਾ ਮੈਂ ਤੇਰਾ ਘੁੱਟ ਭਰ ਲਾਂ, ਤੈਨੂੰ ਦੇਖਦਿਆਂ ਸਬਰ ਨਾ ਆਏ। ਜੀਤੂ ਨੇ ਹਉਕੇ ਰਾਹੀਂ ਘੁੱਟ ਭਰੀ। ਘੁੱਟ ਭਰਿਆਂ ਕੀ ਬਣੂ, ਡੀਕ ਲਾ ਕੇ ਪੀ ਲਾ ਨਾ। Lali ਨੇ ਮਿਠਾਸ ਮੁਸਕਾਨ 'ਚ ਘੁਲ ਕੇ ਸ਼ਰਾਬੀ ਜਿਹਾ ਹੋ ਕੇ ਕਿਹਾ। ਸੱਚ? ਡੀਕ ਲਾ ਕੇ ਪੀਤਿਆਂ ਵੀ ਪਿਆਸ ਨਹੀਂ ਬੁੱਝਣੀ। ਜੀਤੂ ਨੇ ਅੱਖਾਂ ਹੀ ਅੱਖਾਂ ਰਾਹੀਂ ਚੁੰਮਦਿਆਂ ਕਿਹਾ। ਬੁੱਝਣੀ ਵੀ ਨਹੀਂ ਚਾਹੀਦੀ।
ਵੇਖਿਆ ਭੁੱਖ ਲੱਥਦੀ ਹੈ। ਓਹੋ, ਭੁੱਖ ਵਧਦੀ ਹੈ। ਭੁੱਖ ਲੱਥ ਗਈ ਤਾਂ ਗੱਲ ਕੀ ਬਣੀ? ਮੇਰੀ ਭੁੱਖ ਤਾਂ ਜਨਮਾਂ ਤੱਕ ਨਹੀਂ ਲੱਥਣੀ। ਮੈਂ ਅੱਜ ਚਾਹਿਆ ਸੀ ਤੁਹਾਨੂੰ ਚੰਗੀ ਲੱਗਾਂ। ਮੈਂ ਬਹੁਤ ਖੁਸ਼ ਆਂ। Lali ਨੇ ਜੀਤੂ ਦਾ ਹੱਥ ਦਬਾ ਕੇ ਦਿਲ ਦੀ ਖੁਸ਼ੀ ਦਾ ਇਜ਼ਹਾਰ ਕੀਤਾ। ਕਾਲਾ ਟਿੱਕਾ ਤਾਂ ਲਾ ਲੈਣਾ ਸੀ, ਬੁਰੀ ਨਜ਼ਰ ਨਾ ਲੱਗੇ ਕਿਤੇ। ਬੁਰੀ ਨਜ਼ਰ ਡੈਡੀ ਦੀ ਹੀ ਲੱਗ ਸਕਦੀ ਹੈ, ਉਸਨੇ ਤਾਂ ਲੱਗਣਾ ਹੀ ਲੱਗਣਾ। Lali ਖਿੜਖਿੜਾ ਕੇ ਹੱਸ ਪਈ। ਮੈਂ ਅੰਦਰ ਵੇਖਦਾ ਫਿਰਦਾਂ, ਸ਼ਿਵ ਕਾਹਲੀ ਨਾਲ ਬੋਲਿਆ। ਉਸਨੂੰ ਪਤਾ ਵੀ ਨਹੀਂ ਲੱਗਿਆ ਕਿ Lali ਕਦੋਂ ਬੋਚਕੇ ਜਿਹੇ ਆ ਕੇ ਕਾਰ ਵਿੱਚ ਬਹਿ ਗਈ। Lali ਨੂੰ ਪਤਾ ਸੀ, ਡੈਡੀ ਨੇ ਡਰਾਈਵਰ ਨੂੰ ਕਿਸੇ ਕੰਮ ਭੇਜਿਆ ਤੇ ਕਾਰ 'ਚ ਜੀਤੂ ਇਕੱਲਾ ਬੈਠਾ। ਉਹ ਡੈਡੀ ਤੋਂ ਅੱਖ ਬਚਾ ਕੇ ਕਾਰ 'ਚ ਆ ਕੇ ਬਹਿ ਗਈ। ਸ਼ਿਵ ਨੇ ਤਰਦੀ ਜਿਹੀ ਨਜ਼ਰ ਨਾਲ Lali ਦਾ ਸ਼ਿੰਗਾਰ ਤੱਕਿਆ ਤੇ ਉਸਨੂੰ ਜੀਤੂ 'ਤੇ ਗੁੱਸਾ ਆਇਆ, ਪਰ ਉਹ ਗੁੱਸਾ ਲਾਹ ਨਹੀਂ ਸਕਦਾ ਸੀ। ਚੁੰਨੀ ਕੋਈ ਹੋਰ ਲੈ ਲੈਣੀ ਸੀ। ਪਤਾ ਨਹੀਂ ਸ਼ਿਵ ਕਿਉਂ ਬੋਲ ਰਿਹਾ ਸੀ। ਕਿਉਂ? Lali ਦੀ ਆਵਾਜ਼ ਥੋੜ੍ਹੀ ਸਖ਼ਤ ਸੀ। ਆਪਾਂ ਕਿਹੜਾ ਪ੍ਰੋਗਰਾਮ 'ਤੇ ਚੱਲੇ ਹਾਂ? ਬਾਹਰ ਤਾਂ ਚੱਲੇ ਹਾਂ। Lali ਦੀ ਆਵਾਜ਼ 'ਚ ਘੁੱਟਿਆ ਗੁੱਸਾ ਸੀ। ਉਸ ਬਾਹਰ ਵੱਲ ਝਾਕਣ ਲੱਗ ਪਈ। ਸ਼ਿਵ ਦਾ ਸ਼ਾਇਦ ਅੱਗੇ ਕੁਝ ਵੀ ਬੋਲਣ ਦਾ ਹੌਸਲਾ ਨਾ ਪਿਆ। ਡਰਾਈਵਰ ਪਹੁੰਚ ਗਿਆ ਸੀ। ਸਾਰੇ ਰਾਹ ਪਤਾ ਨਹੀਂ ਕਿਉਂ ਕਾਰ ਚੁੱਪ 'ਚ ਤਣੀ ਰਹੀ। ਜੀਤੂ ਪਿੱਛੇ ਭੱਜਦੀਆਂ ਟਾਹਲੀਆਂ ਦੇ ਪੱਤਿਆਂ ਨਾਲ ਮਿਲ ਕੇ ਗੁਣਗੁਣਾਉਂਦਾ ਰਿਹਾ। ਪਤਾ ਨਹੀਂ ਉਸਦੀ ਕਲਪਨਾ ਜ਼ਿੰਦਗੀ ਕਿਹੜੀਆਂ ਘੁੱਟਾਂ ਭਰ ਭਟਕਦੀ ਰਹੀ ਸੀ। ਸਾਨੂੰ ਵਕੀਲ ਕਰ ਲੈਣਾ ਚਾਹੀਦਾ, ਸ਼ਿਵ ਨੇ ਸਾਂਝਾ ਪੁੱਛਿਆ। ਬਰਾੜ ਵਕੀਲ ਇੱਥੋਂ ਦਾ ਮਸ਼ਹੂਰ ਹੈ, ਜੀਤੂ ਨੇ ਦੱਸਿਆ। ਉਹਨਾਂ ਨੇ ਕਾਰ ਕਚਹਿਰੀਆਂ ਦੀਆਂ ਟਾਹਲੀਆਂ ਦੇ ਝੁੰਡ 'ਚ ਇੱਕ ਤਰ੍ਹਾਂ ਛੁਪਾ ਦਿੱਤੀ ਸੀ। Lali ਇੱਕ ਤਰ੍ਹਾਂ ਕਾਰ 'ਚ ਛਿਪ ਕੇ ਬੈਠੀ ਸੀ। ਕਚਹਿਰੀ 'ਚ ਅੱਜ ਬੜੀ ਭੀੜ ਸੀ। ਭੀੜ ਹੌਲੀ-ਹੌਲੀ ਵਧਦੀ ਜਾ ਰਹੀ ਸੀ। ਅਫ਼ਸਰ ਤੇ ਵਕੀਲ ਵੀ ਅਜੇ ਆ ਹੀ ਰਹੇ ਸਨ। ਮੁਕੱਦਮਾ ਕਰਨ ਵਾਲੀ ਪਾਰਟੀ ਪੂਰੀ ਤਾੜ 'ਚ ਸੀ, ਜਿਸ ਕਰਕੇ ਉਹ ਬਾਜ਼ ਵਾਂਗ ਝਾਕਦੇ ਉਹਨਾਂ ਨੂੰ ਲੱਭ ਰਹੇ ਸਨ। ਬਰਾੜ ਵਕੀਲ ਨਾਲ ਫੀਸ ਤੈਅ ਕਰ ਲਈ। ਮੁਨਸ਼ੀ ਨੇ ਜਵਾਬ ਦਾਅਵਾ ਤਲਵਾਨੇ ਸਮੇਂ ਕਚਹਿਰੀ 'ਚ ਦਾਖ਼ਲ ਕਰ ਦਿੱਤਾ। ਆਵਾਜ਼ ਪੈ ਗਈ, ਉਹ ਹਾਜ਼ਰ ਹੋ ਗਏ। ਸਬ ਜੱਜ Lali ਨੂੰ ਗੌਰ ਨਾਲ ਤੱਕ ਰਿਹਾ ਸੀ, ਤੱਕਦਾ ਹੀ ਜਾ ਰਿਹਾ ਸੀ। ਤੁਸੀਂ Lali ਹੋ? ਜੱਜ ਨੇ ਨਿਹਾਰਨ ਮਗਰੋਂ ਪੁੱਛਿਆ। ਜੀ। ਤੁਸੀਂ ਲੋਕ ਆਰਟਿਸਟ ਲੋਕਾਂ ਨੂੰ ਖ਼ਰਾਬ ਬਹੁਤ ਕਰਦੇ ਹੋ। ਜੀ ਮੇਰੇ ਡੈਡੀ ਪੌੜੀਆਂ ਤੋਂ ਡਿੱਗ ਪਏ ਸਨ, ਅਸੀਂ ਤਾਰ ਦਿੱਤੀ ਸੀ। Lali ਘਬਰਾਈ ਨਹੀਂ। ਕਦ ਡਿੱਗੇ ਸਨ? ਪ੍ਰੋਗਰਾਮ ਲਈ ਤੁਰਨ ਤੋਂ 15 ਮਿੰਟ ਪਹਿਲਾਂ।
ਇਹ ਡਾਕਟਰ ਦੀ ਰਿਪੋਰਟ ਹੈ ਸਰ, ਬਰਾੜ ਵਕੀਲ ਨੇ ਕਿਹਾ। ਜ਼ਰੂਰ ਆਰਟਿਸਟ ਵਕਤ 'ਤੇ ਨਹੀਂ ਪਹੁੰਚਦੇ, ਪਰ ਸਾਡੀ ਇਹ ਆਦਤ ਨਹੀਂ। ਇਹ ਜ਼ਿੰਦਗੀ 'ਚ ਪਹਿਲਾ ਮੌਕਾ ਹੈ, ਪਰ ਅਸੀਂ ਤਾਰੀਖ਼ 'ਤੇ ਪੁੱਜਣ 'ਚ ਅੱਗਾ-ਪਿੱਛਾ ਨਹੀਂ ਕੀਤਾ। ਪਹਿਲੇ ਹੀ ਸੰਮਨਸ 'ਤੇ ਹਾਜ਼ਰ ਹੋ ਗਏ ਹਾਂ। ਸਰ, ਇਹ ਮਹਿਜ਼ ਇੱਕ ਘਟਨਾ ਹੈ, ਜਿਸ ਵਿੱਚ ਕੋਈ ਬੁਰੀ ਇੰਟੈਂਸ਼ਨ ਨਹੀਂ। ਇਸ ਕਰਕੇ ਅਸੀਂ ਮਾਫ਼ੀ ਦੇ ਹੱਕਦਾਰ ਹਾਂ। ਜੇਕਰ ਅਸੀਂ ਇਹਨਾਂ ਤੋਂ ਕੋਈ ਪੈਸਾ ਲਿਆ ਹੈ, ਅਦਾਲਤ ਦੇ ਸਾਹਮਣੇ ਮੋੜਨ ਲਈ ਤਿਆਰ ਹਾਂ, ਬਰਾੜ ਨੇ ਕਿਹਾ। ਸਰ, ਅਸੀਂ ਰੁਪਿਆ ਮੋੜਨ ਵਿੱਚ ਇੰਟਰਸਟਿਡ ਨਹੀਂ। ਸਾਡਾ ਅਗਲਾ ਪ੍ਰੋਗਰਾਮ ਇਸੀ ਰੇਟ ਵਿੱਚ ਕਰਨ। ਕਦ ਹੈ ਪ੍ਰੋਗਰਾਮ? ਜੱਜ ਨੇ ਪੁੱਛਿਆ। 27 ਨਵੰਬਰ ਨੂੰ। ਜੀ, ਅਸੀਂ ਕਰਾਂਗੇ, Lali ਨੇ ਕਿਹਾ। ਠੀਕ ਹੈ ਸਰ, ਠੀਕ ਹੈ ਸਰ, ਦੋਵਾਂ ਵਕੀਲਾਂ ਨੇ ਕਿਹਾ। ਜੱਜ ਨੇ ਫਾਈਲ ਉੱਪਰ ਕੁਝ ਲਿਖਿਆ, ਉਹ ਸਾਰੇ ਬਾਹਰ ਨਿਕਲ ਆਏ। ਅਸੀਂ ਤੁਹਾਡਾ ਪ੍ਰੋਗਰਾਮ ਕਰਾਵਾਂਗੇ, ਚਿੰਤਾ ਨਹੀਂ ਕਰਨੀ, Lali ਨੇ ਮੁਸਕਰਾ ਕੇ ਮਾਲਕ ਨੂੰ ਕਿਹਾ। ਉਸ ਦਾ ਚਿਹਰਾ ਖੁਸ਼ ਸੀ। ਜੀ, ਚਾਹ ਪੀਓ, ਉਸਨੇ Lali ਨੂੰ ਕਿਹਾ। ਚਾਹ ਦੀ ਜ਼ਰੂਰਤ ਨਹੀਂ। ਮੈਂ ਸਮਝਾਂਗਾ ਤੁਸੀਂ ਸਾਡੇ ਨਾਲ ਗੁੱਸੇ ਹੋ। ਤੁਹਾਨੂੰ ਜੀ ਸਾਹਿਬ ਬੁਲਾ ਰਹੇ ਹਨ। ਅਦਾਲਤ ਦਾ ਬੰਦਾ ਦੌੜ ਕੇ ਆਇਆ। ਉਹ ਸਾਰੇ ਡਰ ਜਿਹੇ ਗਏ। ਬਰਾੜ ਵਕੀਲ ਉਹਨਾਂ ਪਾਸੋਂ ਜਾ ਚੁੱਕਿਆ ਸੀ, ਪਰ ਉਹ ਤਦ ਵੀ ਗੁਮਾਸ਼ਤੇ ਦੇ ਮਗਰ ਤੁਰ ਗਏ। ਉਹ ਉਹਨਾਂ ਨੂੰ ਅਦਾਲਤ ਦੇ ਕਮਰੇ 'ਚ ਨਹੀਂ, ਪਿਛਲੇ ਕਮਰੇ 'ਚ ਲੈ ਗਿਆ। ਜੱਜ ਕੁਰਸੀ 'ਤੇ ਕਾਲਾ ਕੋਟ ਲਾਹ ਕੇ ਬੈਠਾ ਸੀ। ਆਈਏ ਬੈਠੀਏ, ਚਾਹ ਪੀਜੀਏ, ਜੱਜ ਨੇ ਕਿਹਾ। ਜੱਜ ਮੁਸ਼ਕਲ ਨਾਲ 30 ਸਾਲਾਂ ਦਾ ਸੀ, ਪਰ ਉਸਦੇ ਚਿਹਰੇ 'ਤੇ ਸੰਜੀਦਗੀ ਸੀ, ਅੱਖਾਂ ਵਿੱਚ ਇੱਕ ਸੋਚ ਤੇ ਬੁੱਲ੍ਹਾਂ 'ਤੇ ਚੁੱਪ ਸੀ। ਮੈਂ ਤੁਹਾਡਾ ਨਾਂ ਬਹੁਤ ਸੁਣਿਆ ਹੈ, ਉਸਨੇ Lali ਦੀਆਂ ਅੱਖਾਂ 'ਚ ਝਾਕਦਿਆਂ ਕਿਹਾ। ਸਗੋਂ ਤੁਹਾਡੀ ਆਵਾਜ਼ ਦੀ ਤਾਰੀਫ਼ ਸੁਣੀ ਹੈ। ਸੁਣਿਆ ਹੈ ਤੁਹਾਡੀ ਆਵਾਜ਼ 'ਚ ਬਣਨ ਦੇ ਪੂਰੇ ਚਿੰਨ੍ਹ ਹਨ। ਕੀ ਤੁਸੀਂ ਇਸ ਤਰ੍ਹਾਂ ਸਟੇਜਾਂ 'ਤੇ ਗਾ-ਗਾ ਕੇ ਆਵਾਜ਼ ਖ਼ਰਾਬ ਨਹੀਂ ਕਰ ਲਓਗੇ? ਜੱਜ ਦੇ ਬੋਲ ਵਿੱਚ ਬੜਾ ਵਜ਼ਨ ਸੀ। ਕਦੇ-ਕਦੇ ਡਰ ਲੱਗਦਾ ਹੈ, ਪਰ ਕੋਈ ਉਪਾਅ ਵੀ ਤਾਂ ਨਹੀਂ। Lali ਦੀਆਂ ਅੱਖਾਂ ਵਿੱਚ ਲਾਚਾਰੀ ਤਰ ਆਈ ਸੀ। ਹਮਦਰਦ ਗੱਲ ਨੇ Lali ਦੀਆਂ ਸੁੱਤੀਆਂ ਤਾਰਾਂ ਛੇੜ ਦਿੱਤੀਆਂ ਸਨ। ਕਿਉਂ ਨਹੀਂ? ਜੱਜ ਨੇ ਤੁਰੰਤ ਪੁੱਛਿਆ। ਜੀ, ਸਾਡਾ ਨਿਰਭਰ ਹੀ ਸਟੇਜ 'ਤੇ ਹੈ, ਸ਼ਿਵ ਨੇ ਕਿਹਾ। ਜੱਜ ਨੂੰ ਸ਼ਾਇਦ ਕਿਸੇ ਹੋਰ ਦੇ ਜਵਾਬ ਦੇਣ 'ਚ ਦਿਲਚਸਪੀ ਨਹੀਂ ਸੀ। Lali ਜੀ, ਕਲਾਕਾਰ ਹਮੇਸ਼ਾ ਮਜ਼ਦੂਰ ਰਿਹਾ। ਕਲਾ ਹਮੇਸ਼ਾ ਤੜਪਦੀ ਰਹੀ ਹੈ ਕਿ ਉਹ ਮਜਬੂਰ ਨਾ ਰਹੇ, ਪਰ ਮਜਬੂਰੀ ਨੇ ਪਿੱਛਾ ਨਾ ਛੱਡਿਆ। ਪਰ ਕਲਾ ਤਦ ਵੀ ਪਨਪੀ, ਹਾਰੀ ਨਹੀਂ। ਕੁਝ ਸੋਚਿਆ ਜਾ ਸਕਦਾ ਹੈ। ਮੈਂ ਰਾਤਾਂ ਦੇ ਉਨੀਂਦੇ, ਰਾਹਾਂ ਦੀ ਧੂੜ ਤੋਂ ਆਵਾਜ਼ ਬਚਾਉਣ ਦੀ ਪੂਰੀ ਕੋਸ਼ਿਸ਼ ਕਰਦੀ ਹਾਂ, ਪਰ ਡਰ ਲੱਗਦਾ ਰਹਿੰਦਾ। ਪਰ ਤਦ ਵੀ ਮੈਨੂੰ ਕੋਈ ਰਾਹ ਨਜ਼ਰ ਨਹੀਂ ਆਉਂਦਾ। ਮੈਂ ਇਸਦੀ ਪੂਰੀ ਤਰ੍ਹਾਂ ਕੋਸ਼ਿਸ਼ ਕਰਾਂ। ਤੁਹਾਨੂੰ ਕਿੰਨੇ ਕੁ ਪੈਸੇ ਦੀ ਜ਼ਰੂਰਤ ਹੈ? Lali ਚੁੱਪ ਸੀ।
ਤੁਹਾਡੀ ਚੁੱਪ ਵੀ ਤੁਹਾਡਾ ਜਵਾਬ ਹੈ। ਤੁਹਾਨੂੰ ਬਹੁਤਾ ਪੈਸਾ ਨਹੀਂ ਚਾਹੀਦਾ। ਸਰਦਾਰ ਜੀ, ਜੱਜ ਨੇ ਸ਼ਿਵ ਵੱਲ ਤੱਕਦਿਆਂ ਕਿਹਾ, ਇਸ ਕਲਾਕਾਰ ਨਾਲ ਇਤਨੀ ਵਧੀਕੀ ਨਾ ਕਰੋ। ਸ਼ਿਵ ਚੁੱਪ ਹੀ ਰਿਹਾ। ਈਸ਼ਵਰ ਦਿਆਲੂ ਸੀ, ਇਸ ਨੂੰ ਇਤਨਾ ਸੁੰਦਰ ਗਲਾ ਦਿੱਤਾ ਤੇ ਈਸ਼ਵਰ ਨੇ ਸੁੰਦਰ ਤੋਹਫ਼ੇ ਦਾ ਸਨਮਾਨ ਕਰਨਾ ਚਾਹੀਦਾ ਹੈ। ਲਓ ਚਾਹ ਪੀਓ, ਚਾਹ ਗਲੇ ਲਈ ਚੰਗੀ ਹੁੰਦੀ ਹੈ। ਜੱਜ ਨੇ ਚਾਹ ਦਾ ਕੱਪ ਬਣਾ ਕੇ Lali ਨੂੰ ਦਿੱਤਾ। ਤੁਹਾਡੇ ਗਲੇ ਦੀ ਵੀ ਤਾਰੀਫ਼ ਸੁਣੀ ਹੈ, ਤੁਹਾਨੂੰ ਸੁਰ ਦਾ ਬਹੁਤ ਗਿਆਨ ਹੈ। ਤੁਸੀਂ ਤਾਂ ਮਰਦ ਹੋ ਤੇ ਮਰਦ ਕਦੇ ਮਜਬੂਰ ਨਹੀਂ ਹੁੰਦਾ, ਜਿਵੇਂ ਔਰਤ ਕਦੇ ਮਜਬੂਰੀ ਬਗੈਰ ਨਹੀਂ ਹੁੰਦੀ। ਚੁੱਪ ਤਣ ਗਈ। ਚਾਹ ਦੇ ਸੜਾਕੇ ਸੁਣਦੇ ਰਹੇ। ਖੈਰ, ਕੀ ਸਾਡਾ ਇੱਕ ਪ੍ਰੋਗਰਾਮ ਕਰੋਗੇ? ਜੀ ਹੁਕਮ ਕਰੋ। 27 ਨਵੰਬਰ ਨੂੰ ਅਸੀਂ ਗੁਰੂ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾ ਰਹੇ ਹਾਂ। ਤੁਹਾਡੇ ਚਾਰਜ ਕੀ ਹੋਣਗੇ? ਜੀ ਮੈਂ ਧਾਰਮਿਕ ਪ੍ਰੋਗਰਾਮ ਦਾ ਪੈਸਾ ਨਹੀਂ ਲੈਂਦੀ। ਤੁਸੀਂ ਉਤਸ਼ਾਹ ਨਾਲ ਗੁਰਪੁਰਬ ਮਨਾ ਰਹੇ ਹੋ ਤਾਂ ਸਗੋਂ ਮੈਂ ਸੇਵਾ ਦਾ ਮੌਕਾ ਦੇਣ ਲਈ ਬੇਨਤੀ ਕਰਾਂਗੀ। ਖੈਰ, ਤੁਸੀਂ ਪ੍ਰੋਗਰਾਮ ਡਾਇਰੀ 'ਚ ਲਿਖ ਲਵੋ, ਬਾਕੀ ਮੌਕੇ 'ਤੇ ਦੇਖ ਲਵਾਂਗੇ। ਤੁਹਾਡਾ ਬਹੁਤ ਵਕਤ ਲਿਆ। ਜੱਜ ਨੇ ਝਾਤੀ ਮਾਰੀ। ਬਾਹਰ ਬਹੁਤ ਭੀੜ ਜਮ੍ਹਾਂ ਸੀ। ਸਾਰੇ ਲੋਕ Lali ਨੂੰ ਤੱਕਣ ਦੇ ਚਾਹਵਾਨ ਸਨ। ਲੱਗਦਾ ਤੁਹਾਨੂੰ ਭੀੜ 'ਚੋਂ ਕਾਰ ਤੱਕ ਜਾਣਾ ਮੁਸ਼ਕਿਲ ਹੋ ਜਾਵੇਗਾ। ਸਰਦਾਰ ਜੀ, ਤੁਸੀਂ ਕਾਰ ਦਰਵਾਜ਼ੇ ਅੱਗੇ ਲੈ ਆਓ, ਜੱਜ ਨੇ ਸ਼ਿਵ ਨੂੰ ਕਿਹਾ ਤੇ ਉਹ ਚਲਾ ਗਿਆ। ਦਰਵਾਜ਼ੇ ਅੱਗੇ ਭੀੜ ਕੀੜੀਆਂ ਵਾਂਗ ਜਮ੍ਹਾਂ ਹੋ ਗਈ। ਕਾਰ ਬੜੀ ਮੁਸ਼ਕਲ ਨਾਲ ਦਰਵਾਜ਼ੇ ਨਾਲ ਲਾਈ। ਕਾਰ ਤੁਰੀ ਤਾਂ ਭੀੜ ਨੇ ਕਾਰ ਦੇ ਦਰਵਾਜ਼ੇ ਦੇ ਸ਼ੀਸ਼ੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਡਰਾਈਵਰ ਰੋਜ਼ ਦਾ ਆਦੀ ਸੀ। ਕਾਰ ਪਾਣੀ 'ਚੋਂ ਤੀਰ ਵਾਂਗ ਕੱਢ ਕੇ ਲੈ ਗਿਆ। ਬਹੁਤ ਦੇਰ ਕਾਰ 'ਚ ਚੁੱਪ ਤਣੀ ਰਹੀ। ਜੀਤੂ ਤੇ Lali ਤਾਂ ਸ਼ਾਇਦ ਇੱਕ ਹੀ ਗੱਲ ਸੋਚ ਰਹੇ ਸਨ। ਸ਼ਿਵ ਜੀਤੂ 'ਤੇ ਦੰਦੀਆਂ ਪੀਹ ਰਿਹਾ ਸੀ। ਕਾਰ ਸੜਕ ਦੀ ਹਵਾ ਨੂੰ ਚੀਰ ਰਹੀ ਸੀ। ਉਹ ਕੋਠੀ ਪਹੁੰਚੇ। ਸ਼ਿਵ ਬਾਜ਼ਾਰ 'ਚ ਉਤਰ ਗਿਆ। ਕਮਰੇ 'ਚ ਆ ਕੇ ਮੇਰੀ ਗੱਲ ਸੁਣ ਕੇ ਜਾਣਾ, Lali ਨੇ ਜੀਤੂ ਨੂੰ ਕਿਹਾ। ਜੀਤੂ ਥੋੜ੍ਹਾ ਪੈਰ ਮਲ ਕੇ Lali ਦੇ ਕਮਰੇ 'ਚ ਆ ਗਿਆ। Lali ਦੀਵਾਰ ਨਾਲ ਤਖ਼ਤੇ ਦੇ ਓਹਲੇ ਲੱਗੀ ਹੋਈ ਸੀ। ਉਸ ਦਾ ਸਾਹ ਰੁਲਿਆ-ਰੁਲਿਆ ਲੱਗ ਰਿਹਾ ਸੀ। ਮੈਨੂੰ ਦਬਾ ਲੈ ਜ਼ਾਲਮਾ, ਇਤਨਾ ਘੁੱਟ ਕੇ, ਇਤਨਾ ਘੁੱਟ ਕੇ ਕਿ ਸਬਰ ਆ ਜਾਏ, Lali ਨੇ ਜੀਤੂ ਨੂੰ ਕਿਹਾ। ਜੀਤੂ ਸ਼ਾਇਦ ਡਰਿਆ ਨਹੀਂ ਸੀ, ਉਹ ਬੇਖ਼ੌਫ਼ ਹੋ ਚੁੱਕਿਆ ਸੀ। ਉਹ ਅੱਜ ਦੀ ਸੁਰਮਈ Lali ਨੂੰ ਆਪਣੇ ਅੰਦਰ ਲੰਘਾ ਲੈਣਾ ਚਾਹੁੰਦਾ ਸੀ। ਅੱਜ ਦਾ ਸਰੂਪ ਸੀਨੇ ਦੇ ਕਿਸੇ ਛੁਪੇ ਕੋਨੇ 'ਚ ਉਤਾਰਨਾ ਚਾਹੁੰਦਾ ਸੀ। ਸ਼ਾਇਦ ਉਹ ਬਹੁਤ ਦੇਰ ਅੰਦਰ ਰਹੇ ਕਿ ਸ਼ਿਵ ਆ ਗਿਆ। ਸ਼ਿਵ ਦੀ ਆਵਾਜ਼ ਜੀਤੂ ਦੇ ਵਿਸਰੇ ਕੰਨਾਂ ਦੇ ਪਰਦਿਆਂ ਨਾਲ ਟਕਰਾਈ। ਉਹ ਸੰਭਲ ਕੇ ਬੈਠ ਗਏ ਤੇ ਫੇਰ ਜੀਤੂ ਸਹਿਤਾ ਬਾਹਰ ਨਿਕਲ ਗਿਆ। ਵਰਾਂਡੇ ਦੇ ਇੱਕ ਕੋਨੇ 'ਤੇ ਖੜ੍ਹੀ ਪਾਰੋ ਤੱਕ ਰਹੀ ਸੀ। ਉਹ ਸ਼ਾਇਦ ਸ਼ੁਰੂ ਤੋਂ ਹੀ ਖੜ੍ਹੀ ਸੀ। ਉਸ ਨੇ ਮਾਰੀ ਵਿੜਕ ਸੀ ਤੇ ਉਹ ਆਪਣੀ ਘੜੀ ਤੋਂ ਸਮਾਂ ਗਿਣ ਰਹੀ ਸੀ। ਸਾਹ ਸੰਭਾਲੀ, ਮੂੰਹ ਵਲੇਟੀ ਤੇ ਕੰਨ ਢੱਕੀ ਜਾਂਦੇ ਜੀਤੂ ਨੂੰ ਤੱਕ ਕੇ ਪਾਰੋ ਮੁਸਕੜੀਆਂ ਹੱਸੀ ਫਿਰ ਉਸਨੇ ਦਰਵਾਜ਼ਾ ਖੋਲ੍ਹ ਕੇ Lali ਨੂੰ ਤੱਕਿਆ। ਉਹ ਪਲੰਘ 'ਤੇ ਬੇਖ਼ਬਰ, ਸਰੀਰ ਦੇ ਹਰ ਅੰਗ ਤੋਂ ਬੇਖ਼ਬਰ ਖਿੱਲਰੀ ਜਿਹੀ ਪਈ ਸੀ। ਉਸਦੇ ਲੰਮੇ ਵਾਲ ਹੋਰ ਵੀ ਬੇਧਿਆਨੇ ਸਨ। ਉਹ ਜਿਵੇਂ ਮਸਤੀ ਦੀ, ਬੇਫ਼ਿਕਰੀ ਦੀ ਜੂਹ 'ਚੋਂ ਸਤਰੰਗੀ ਪੀਂਘ ਝੂਟਦੀ ਫਿਰਦੀ ਹੋਵੇ। "ਬੇਫ਼ਿਕਰ ਹੈਂ ਤੂੰ?" Lali ਨੇ ਪਾਸਾ ਨਹੀਂ ਲਿਆ। "ਬੇਡਰ ਹੈਂ?" ਪੰਡਤ ਆਇਆ ਜਿਵੇਂ ਪੂਛ ਨੂੰ ਅੱਗ ਲੱਗ ਗਈ ਹੋਵੇ। "ਮੈਂ ਦੱਸਤਾ ਤਾਂ ਸੜ ਭੁੱਜ ਕੇ ਮਰ ਜੇਗਾ। ਮੈਂ ਸਾੜ ਕੇ ਸੁਆਹ ਕਰ ਦਿਆਂਗੀ ਜਾਂ ਮੇਰੇ ਨਾਲ ਸਮਝੌਤਾ ਕਰ ਲੈ।" Lali ਨੇ ਕਿਸੇ ਮਸਤੀ 'ਚੋਂ ਅੱਖਾਂ ਖੋਲ੍ਹੀਆਂ। ਉਸਦੇ ਮੂੰਹ ਦਾ ਸੁਆਦ ਕੌੜਾ ਹੋ ਗਿਆ ਲੱਗਦਾ ਸੀ। "ਮੈਂ ਜਿਵੇਂ ਕਹਾਂਗੀ, ਉਸੇ ਤਰ੍ਹਾਂ ਕਰੇਂਗੀ।" "ਪਹਿਲਾਂ ਵੀ ਤਾਂ ਉਸੇ ਤਰ੍ਹਾਂ ਕਰਦੀ ਹਾਂ।" "ਮੇਰੇ ਕੰਮ 'ਚ ਦਖ਼ਲ ਨਹੀਂ ਦੇਵੇਂਗੀ।" "ਪਹਿਲਾਂ ਵੀ ਤਾਂ ਕਦੇ ਦਖ਼ਲ ਨਹੀਂ ਦਿੱਤਾ।" "ਆਪਣੇ ਹਿੱਸੇ ਦਾ ਸਾਰਾ ਰੁਪਿਆ ਮੈਨੂੰ ਦਿਆ ਕਰੇਂਗੀ।" "ਪਹਿਲਾਂ ਵੀ ਤੁਹਾਨੂੰ ਹੀ ਦਿੰਦੀ ਹਾਂ, ਪਰ ਕੰਜਰ ਪੰਡਤ ਖਾ ਜਾਂਦੈ, ਨਾ ਚੰਦਰਾ ਮਰੇ ਨਾ ਪਿੱਛੋਂ ਲਹੇ।" "ਨੀ ਮਾਂ, ਤੇਰਾ ਕਿਹੜੇ ਜੱਗ ਭਲਾ ਹੋਊ?" "ਮੇਰਾ ਏਸੇ ਜੱਗ ਭਲਾ ਕਰ ਦੇ, ਅਗਲੇ ਜੁਗਾਂ ਦੀ ਆਪੇ ਵੇਖੀ ਜਾਊਗੀ। ਮੇਰੀ ਸਿਆਣੀ ਧੀ, ਮੇਰੀ ਰਾਣੀ ਧੀ।" ਤੋਤਲਾ ਬੋਲਦੀ ਪਾਰੋ Lali ਦੀ ਚੁੰਮੀ ਲੈ ਕੇ ਬਾਹਰ ਚਲੀ ਗਈ। ਉਹ ਹਰਨੀ ਵਾਂਗ ਚੁੱਘੀਆਂ ਭਰ ਰਹੀ ਸੀ। Lali ਸੋਚਾਂ 'ਚ ਡੁੱਬ ਗਈ। ਜਿਵੇਂ ਪਾਰੋ ਉਸਦੀ ਮਾਂ ਨਹੀਂ, ਸੌਕਣ ਸੀ। ਜਿਵੇਂ Lali ਉਸਦੇ ਪੇਟੋਂ ਨਹੀਂ ਜੰਮੀ ਸੀ, ਕਿਸੇ ਦੁਸ਼ਮਣ ਦੇ ਪੇਟੋਂ ਡਿੱਗਿਆ ਪੱਥਰ ਸੀ, ਜਿਹੜਾ ਉਸਦੇ ਰਾਹ 'ਚ ਪਿਆ ਸੀ, ਉਸ ਲਈ ਰੁਕਾਵਟ ਬਣਿਆ ਹੋਇਆ ਸੀ। ਉਹ ਸੋਚਦੀ ਰਹੀ ਤੇ ਹੰਝੂ ਪੂੰਝਦੀ ਰਹੀ। ਪ੍ਰੋਗਰਾਮ ਦੀ ਕਮਾਈ ਦੇ ਰੋਜ਼ ਹੀ ਤਿੰਨ ਹਿੱਸੇ ਹੋ ਜਾਂਦੇ ਹਨ। ਪਾਰੋ ਦਾ ਹਿੱਸਾ ਪਾਰੋ ਨੂੰ ਮਿਲ ਜਾਂਦਾ ਹੈ, ਜਿਹੜਾ ਉਹ ਪਤਾ ਨਹੀਂ ਕਿੱਥੇ ਖਪਾ ਦਿੰਦੀ ਹੈ। Lali ਦਾ ਹਿੱਸਾ ਪੰਡਤ ਪਾਸ ਰਹਿ ਜਾਂਦਾ ਹੈ ਤੇ ਪੰਡਤ ਦੀ ਜੇਬ 'ਚੋਂ ਸਾਰਾ ਘਰ ਚੱਲਦਾ ਸੀ। ਇਸੇ ਹਿੱਸੇ 'ਚੋਂ ਕੋਠੀ ਬਣੀ ਸੀ, ਜਿਹੜੀ ਪਾਰੋ ਦੇ ਨਾਂ ਸੀ। ਸ਼ਹਿਰ 'ਚ ਹੋਰ ਵੀ ਜਾਇਦਾਦ ਸੀ, ਜਿਹੜੀ ਸ਼ਿਵ ਦੇ ਨਾਂ ਸੀ। ਕਾਰਾਂ ਸ਼ਿਵ ਦੇ ਨਾਂ ਸਨ। Lali ਦੇ ਨਾਂ ਬੈਂਕ ਵਿੱਚ 1 ਲੱਖ ਰੁਪਈਆ ਸ਼ਿਵ ਨੇ ਪਾਰੋ ਤੋਂ ਚੋਰੀ ਜਮ੍ਹਾਂ ਕਰਵਾ ਰੱਖਿਆ ਸੀ, ਜਿਸਦਾ Lali ਨੂੰ ਬਹੁਤ ਦੇਰ ਮਗਰੋਂ ਪਤਾ ਲੱਗਿਆ। ਪਰ Lali ਨੂੰ ਕਦੇ ਨਹੀਂ ਲੱਗਿਆ ਸੀ ਕਿ ਉਸਦੇ ਨਾਂ ਕੋਈ ਜਾਇਦਾਦ ਹੋਣੀ ਚਾਹੀਦੀ ਹੈ। Lali ਆਪਣੇ ਹੀ ਰੰਗਾਂ 'ਚ ਮਸਤ ਤੇ ਗੁਆਚੀ ਰਹਿਣਾ ਚਾਹੁੰਦੀ ਸੀ। ਹਾਂ, ਕਦੇ-ਕਦੇ ਉਸਦੀ ਆਤਮਾ ਤੜਫ਼ਦੀ ਸੀ ਕਿ ਰਾਤ ਜਦ ਉਹ ਪਰਤੇ ਤਾਂ ਉਸਦੀ ਮਾਂ ਉਸਦਾ ਖਾਣਾ ਬਣਾ ਕੇ ਉਸਦੀ ਉਡੀਕ ਕਰਦੀ ਹੋਵੇ ਤੇ ਮਾਂ ਨਾਲ ਲੱਗ ਕੇ ਮਾਂ ਦੇ ਹੱਥ ਦਾ ਖਾਣਾ ਖਾ ਕੇ ਮਾਂ ਨਾਲ ਜੱਫੀ ਪਾ ਕੇ ਸੌਂ ਜਾਵੇ। ਪਰ ਉਹ ਇਹ ਤੜਪ ਇੱਕ ਸੁਪਨਾ ਹੀ ਬਣ ਕੇ ਰਹਿ ਗਈ, ਇੱਕ ਚਾਅ ਹੀ ਰਹੀ, ਜਿਹੜੀ ਕਦੇ ਪੂਰੀ ਨਾ ਹੋ ਸਕੀ। "ਹੁਣ ਤੂੰ ਜਵਾਨ ਹੋ ਗਈ ਐਂ, ਕੱਲੀ ਸੋਇਆ ਕਰ," ਪਾਰੋ ਨੇ ਕਈ ਵਰ੍ਹੇ ਪਹਿਲਾਂ Lali ਨੂੰ ਕਹਿ ਕੇ ਝਿੜਕਿਆ ਸੀ। Lali ਨੂੰ ਲੱਗਿਆ ਸੀ ਜਵਾਨੀ ਇੱਕ ਆਫ਼ਤ ਸੀ, ਜਿਹੜੀ ਨਹੀਂ ਆਉਣੀ ਚਾਹੀਦੀ ਸੀ। ਜੀਤੂ ਬਹੁਤ ਵਰ੍ਹਿਆਂ ਤੋਂ Lali ਨਾਲ ਗਾਂਦਾ ਚੱਲਿਆ ਆ ਰਿਹਾ ਸੀ। ਪ੍ਰੋਗਰਾਮ ਮਗਰੋਂ ਪੰਡਤ ਉਸਨੂੰ 100 ਰੁਪਿਆ ਦੇ ਛੱਡਦਾ ਸੀ ਤੇ ਉਹ ਬਗ਼ੈਰ ਨੋਟ ਵੇਖੇ-ਪਰਖੇ ਜੇਬ 'ਚ ਪਾ ਲੈਂਦਾ। ਇਸ ਗੱਲ 'ਤੇ ਬਾਕੀ ਕਲਾਕਾਰ ਉਸਨੂੰ ਚੁੱਕਿਆ ਕਰਦੇ ਸਨ। ਉਹ ਕਦੇ ਕਿਸੇ ਦੀ ਮੱਤ ਨਹੀਂ ਖਾਂਦਾ ਸੀ।
ਇਸ 100 ਰੁਪਏ ਨਾਲ ਹੀ ਉਸਨੇ ਕੋਠੀ ਲਈ ਸਿਵਲ ਲਾਈਨਜ਼ ਵਿੱਚ ਪਲਾਟ ਖਰੀਦ ਲਿਆ ਤੇ ਫਿਰ ਹੌਲੀ-ਹੌਲੀ ਕੋਠੀ ਸ਼ੁਰੂ ਕਰਵਾ ਦਿੱਤੀ, ਜਿਹੜੀ ਹੁਣ ਦਸੰਬਰ ਤੱਕ ਪੂਰੀ ਹੋ ਜਾਣੀ ਸੀ। Lali ਨੇ ਇੱਕ ਦਿਨ ਗੱਲ ਚਲਾਈ, "ਤੁਸੀਂ ਡੈਡੀ ਤੋਂ ਵੱਧ ਪੈਸੇ ਕਿਉਂ ਨਹੀਂ ਮੰਗਦੇ? ਤੁਹਾਡਾ ਹੱਕ ਐ।" 12 ਆਨੇ ਦੇ ਕੇ ਮੈਂ ਚੁਆਨੀ ਖੱਟਦਾਂ, ਤੇਰੇ ਪਿੱਛੇ ਸੋਹਣੀਏ ਦਸੌਟਾ ਕੱਟਦਾਂ। ਨੇਤਰਾਂ ਦਾ ਪੱਟਿਆ ਮੈਂ ਰੂੜੀ ਪੱਟਦਾਂ, ਤੇਰੇ ਪਿੱਛੇ ਸੋਹਣੀਏ ਮੈਂ ਦੁਸੇਟੇ ਕੱਟਦਾਂ। ਜੀਤੂ ਗਾਣ ਲੱਗ ਪਿਆ ਸੀ ਤੇ Lali ਹੱਸਣ ਲੱਗ ਪਈ। Lali ਨੂੰ ਪਤਾ ਨਹੀਂ ਕਿਉਂ ਸਾਰਾ ਦਿਨ ਹਾਸਾ ਆਉਂਦਾ ਰਹਿੰਦਾ ਸੀ। ਜੀਤੂ ਨੂੰ ਦੂਜੀਆਂ ਕੁੜੀਆਂ ਕਲਾਕਾਰਾਂ ਨੇ ਆਪਣੇ ਨਾਲ ਜੋੜੀ ਬਣਾਉਣ ਦੀ ਬਹੁਤ ਵਾਰ ਪੇਸ਼ਕਸ਼ ਕੀਤੀ, ਪਰ ਜੀਤੂ ਕਦੇ ਵੀ ਅਜਿਹੀ ਪੇਸ਼ਕਸ਼ ਬਾਰੇ ਸੋਚ ਨਾ ਸਕਿਆ। ਕਦੇ-ਕਦੇ ਸ਼ਿਵ ਨੂੰ ਡਰ ਲੱਗਦਾ, ਕਿਤੇ ਜੀਤੂ ਛੱਡ ਕੇ ਦੂਜਿਆਂ ਨਾਲ ਨਾ ਰਲ ਜਾਵੇ, ਪਰ ਤਦ ਵੀ ਉਹ ਜੀਤੂ ਦਾ ਪੈਸਾ ਵਧਾਉਣਾ ਸੋਚ ਨਾ ਸਕਿਆ। ਉਹ ਮਜਬੂਰ ਹੋ ਕੇ ਜੀਤੂ ਨੂੰ ਬਰਦਾਸ਼ਤ ਕਰਦਾ ਸੀ, ਨਹੀਂ ਤਾਂ ਜੀਤੂ ਅੱਖ 'ਚ ਵਾਲ ਦੀ ਤਰ੍ਹਾਂ ਰੜਕਦਾ ਸੀ, ਪਰ ਪੇਸ਼ ਨਹੀਂ ਜਾਂਦੀ। ਕੋਈ ਪੀਰੀ ਨਹੀਂ ਝੱਲਦੀ ਸੀ ਤੇ ਹੁਣ ਤਾਂ ਪਤੰਗ ਵੀ ਹੱਥ ਨਿਕਲ ਚੁੱਕੀ ਸੀ। ਜੀਤੂ ਉਸਦੀ ਗੁੱਡੀ ਲੁੱਟ ਕੇ ਲੈ ਜਾਂਦਾ ਲੱਗ ਰਿਹਾ ਸੀ, ਜਿਹੜਾ ਡਰ ਉਸਨੂੰ ਸਦਾ ਪਾਗਲ ਕਰੀ ਰੱਖਦਾ। ਉਹ ਪਾਗਲਾਂ ਵਾਂਗ ਖ਼ਜ਼ਾਨੇ ਦੀ ਰਾਖੀ ਰੱਖਦਾ ਸੀ, ਪਰ ਜੀਤੂ ਚੋਰ ਅੱਗੇ ਹੀ ਅੱਗੇ ਵਧਦਾ ਜਾ ਰਿਹਾ ਲੱਗਦਾ। ਸ਼ਾਮ ਸਮੇਂ ਪ੍ਰੋਗਰਾਮ 'ਤੇ ਜਾਣ ਦੀ ਤਿਆਰੀ ਸੀ। "ਪੰਡਤਾ, ਗੱਲ ਸੁਣ।" ਪਾਰੋ ਨੇ ਸ਼ਿਵ ਨੂੰ ਇੱਕ ਪਾਸੇ ਬੁਲਾਇਆ। ਪੰਡਤ ਸਾਹਮਣੇ ਖੜ੍ਹਾ ਸੀ। "ਅੱਜ ਤੋਂ Lali ਦਾ ਹਿੱਸਾ ਮੈਨੂੰ ਦਿਆ ਕਰ। ਤੂੰ ਨੇੜਿਓਂ ਲੱਗਦੀ ਐਂ?" "ਆਹੋ, ਉਹ ਪਲੇਠੀ ਦੀ ਜੰਮੀ ਐ ਤੇ ਪਲੇਠੀ ਦਾ ਬੱਚਾ ਜੰਮਦਾ ਨਹੀਂ, ਢਿੱਡ ਪਾੜ ਕੇ ਨਿਕਲਦਾ। ਤੁਸੀਂ ਮਰਦ ਕੀ ਜਾਣੋ? ਮੈਂ ਉਸਨੂੰ ਜੰਮਿਆ, ਜੰਮਦਿਆਂ ਬੌੜੀਆਂ ਨਿਕਲ ਗਈਆਂ ਸਨ ਤੇ ਅੱਖਾਂ ਬਾਹਰ ਆ ਗਈਆਂ ਸਨ। ਤੂੰ ਮੌਜ ਨਾਲ ਮੰਜੇ 'ਤੇ ਪਾਵੇ 'ਤੇ ਚੜ੍ਹਿਆ ਬੈਠਾ ਸੀ। ਬਹੁਤਾ ਭੌਂਕ ਨਾ। ਮੈਨੂੰ ਕੱਲ੍ਹ ਸਵੇਰੇ Lali ਦਾ ਹਿੱਸਾ ਚਾਹੀਦਾ, ਨਹੀਂ ਤਾਂ ਮੈਂ ਭੜਥੂ ਪਾ ਦੂੰ। ਸੁਣਿਆ?" ਕਹਿ ਕੇ ਪਾਰੋ ਚਲੀ ਗਈ। "ਕੁੱਤੀਏ, ਤੂੰ ਡਾਂਗਾਂ ਭਾਲਦੀ ਐਂ, ਦਿਨ-ਬ-ਦਿਨ ਗੱਲ 'ਤੇ ਚੜ੍ਹੀ ਆ ਰਹੀ ਐਂ। ਮੈਂ ਸਮਾਈ ਕਰੀ ਆਉਣਾ, ਪਰ ਕਾਹਨੂੰ? ਜੱਗ ਹਸਾਉਣੈ ਤੇ ਨਾਲੇ ਨਿੱਕੇ-ਨਿੱਕੇ ਜਵਾਕ ਰੁਲ ਜਾਣਗੇ ਤੇ ਨਾਲੇ ਬਣਿਆ ਸਾਰਾ ਕੰਮ ਵਿਗੜ ਜੂ। ਤੇ ਇਹ ਸਮਝਦੀ ਹੈ ਮੈਂ ਡਰ ਗਿਆ। ਤੇਰੇ ਰੁੱਕੜੇ ਪੀਣੇ ਹੀ ਪੈਣਗੇ ਮੈਨੂੰ।" "ਕੀ ਹੋਇਆ ਡੈਡੀ ਜੀ?" ਜੀਤੂ ਪੁੱਛ ਰਿਹਾ ਸੀ। ਉਹ ਵੇਖ ਰਿਹਾ ਸੀ, ਸ਼ਿਵ ਮੂੰਹੋਂ ਝੱਗ ਸੁੱਟ ਰਿਹਾ ਸੀ। "ਤੁਸੀਂ ਸਭ ਮੇਰੇ ਦੁਸ਼ਮਣ ਹੋ, ਯਾਦ ਰੱਖੋ, ਇੱਕ ਨੂੰ ਮੱਕੀ ਵਾਂਗ ਭੁੰਨ ਦਿਆਂਗਾ।" ਸ਼ਿਵ ਜੀਤੂ ਦੇ ਗਲੇ ਚੜ੍ਹਿਆ ਖੜ੍ਹਾ ਸੀ। "ਡਿੱਗੀ ਖੋਤੇ ਤੋਂ ਤੇ ਗੁੱਸਾ ਘੁਮਿਆਰ 'ਤੇ," ਜੀਤੂ ਨੇ ਹੱਸ ਕੇ ਕਿਹਾ। "ਖੋਤੇ ਤੋਂ ਨਹੀਂ, ਖੋਤੀ ਤੋਂ," ਰਾਮ ਲਾਲ ਕਹਿ ਕੇ ਗੱਡੀ ਪਿੱਛੇ ਲੁਕ ਗਿਆ। "ਓਏ ਕੁੱਤਿਆ, ਬਾਹਰ ਆ। ਚੱਲ ਤੂੰ ਅੱਜ ਤੋਂ ਪ੍ਰੋਗਰਾਮ 'ਤੇ ਨਹੀਂ ਜਾਏਂਗਾ।" "ਠੀਕ ਐ, ਮੈਂ ਅੱਜ ਤੋਂ ਮੰਮੀ ਦੀ ਪਾਰਟੀ 'ਚ ਰਲ ਜਾਂਦਾਂ। ਘਰੇ ਹੀ ਪ੍ਰੋਗਰਾਮ ਕਰ ਲਿਆ ਕਰਾਂਗੇ। ਅਸੀਂ ਤਾਂ ਢੋਲਕੀ ਵਜਾਣੀ ਐ, ਬਾਹਰ ਨਹੀਂ ਤਾਂ ਘਰ ਸਹੀ।"
ਮੈਂ ਤੇਰੀ ਜੀਭ ਪੱਟ ਦੂੰ।" ਸ਼ਿਵ ਦੌੜ ਕੇ ਰਾਮ ਲਾਲ ਵੱਲ ਗਿਆ। "ਨਾ ਓਏ ਪੰਡਤਾ, ਕੋਈ ਪੱਟਣ ਵਾਲੀ ਚੀਜ਼ ਪੱਟ, ਨਾਲੇ ਉਹ ਵੀ ਜਿਨ੍ਹਾਂ ਦੀ ਪੱਟਣੀ ਚਾਹੀਦੀ ਏ। ਮੇਰਾ ਮਤਲਬ ਕੋਈ ਗਾਜਰ, ਮੂਲੀ ਪੱਟ, ਗੋਂਗਲੂ ਪੱਟ। ਮੇਰੀ ਜੀਭ ਪੱਟਿਆਂ ਭਲਾ ਕੀ ਮਿਲ ਜੂ? ਮੰਮੀ ਜੀ ਵੇਖੋ, ਪੰਡਤ ਹਟਦਾ ਨਹੀਂ ਪੱਟਣੋਂ।" ਰਾਮ ਲਾਲ ਦੁਹਾਈ ਜਿਹੀ ਮਚਾਉਣ ਲੱਗ ਪਿਆ। ਸਾਰੀ ਗਲੀ 'ਚ ਹਾਸੜ ਮੱਚ। "ਪੰਡਤਾ, ਇਹ ਮੇਰੀ ਪਾਰਟੀ ਦਾ ਬੰਦਾ, ਇਹਨੂੰ ਹੱਥ ਨਾ ਲਾਈਂ, ਨਹੀਂ ਤਾਂ ਵੇਖ ਲਈਂ ਕਤਲ ਹੋ ਜਾਣਗੇ।" ਪਾਰੋ ਹੱਸ ਰਹੀ ਸੀ। "ਲਹੂ ਦੇ ਦਰਿਆ ਵਗ ਜਾਣਗੇ।" ਰਾਮ ਲਾਲ ਦੂਰ ਹਟਦਾ ਕਹਿ ਰਿਹਾ ਸੀ। "ਦੱਸ ਤੇਰਾ ਜ਼ੋਰ ਚੱਲਦਾ? ਮੈਂ ਪਾਰਟੀ ਨਹੀਂ ਛੱਡਦਾ ਬਾਈ, ਸਿੱਧੀ ਪੱਧਰੀ ਗੱਲ ਹੈ। ਅਸੀਂ ਤਾਂ ਝੁਕਦੇ ਪਲੜੇ ਦੇ ਬੰਦੇ ਹਾਂ। ਅਸੀਂ ਤਾਂ ਮੰਮੀ ਨੂੰ ਨਹੀਂ ਛੱਡਣਾ। ਮੰਮੀ ਦੀ ਪਾਰਟੀ ਜਿੰਦਾਬਾਦ, ਮੰਮੀ ਦੀ ਪਾਰਟੀ ਜਿੰਦਾਬਾਦ।" ਜਿੰਦਾਬਾਦ 'ਤੇ ਹਾਸਾ ਫੈਲ ਗਿਆ ਸੀ ਤੇ ਫੇਰ ਦੋਵੇਂ ਕਾਰਾਂ ਤੁਰ ਗਈਆਂ। ਸੂਰਜ ਹਨੇਰੇ ਦੀ ਬੁੱਕਲ 'ਚ ਲੁਕਦਾ ਜਾ ਰਿਹਾ ਸੀ। ਪਿਛਲੀ ਗਲੀ 'ਚ ਹਨੇਰਾ ਭਰ ਜਾਂਦਾ ਹੈ। ਬੱਤੀ ਮੱਧਮ ਚਾਨਣ ਸਰਦੀ ਦੇ ਹਨੇਰੇ ਨੂੰ ਪਾੜ ਨਹੀਂ ਸਕਦੀ। ਜੱਗ ਦੇ ਨੰਬਰਾਂ ਦੀ ਘੜੀ ਪੜ੍ਹ ਕੇ ਪਾਰੋ ਨੇ ਦਰਵਾਜ਼ਾ ਖੋਲ੍ਹਿਆ, ਜਿਵੇਂ ਢਿੱਲੋਂ ਸਾਹਮਣੇ ਹੀ ਖੜ੍ਹਾ ਸੀ। ਢਿੱਲੋਂ ਨੇ ਕਾਲਾ ਪੋਥਾ ਬੰਨ੍ਹਿਆ ਸੀ। ਚਾਨਣ 'ਚ ਸੱਪ ਵਾਂਗ ਲਿਸ਼ਕਾਂ ਮਾਰਦਾ ਸੀ। ਧਾਰੀਆਂ ਵਾਲੇ ਕੁੜਤੇ 'ਤੇ ਸੋਨੇ ਦੇ ਬਟਨ ਲੱਗੇ ਸਨ, ਜਿਹੜੇ ਢਿੱਲੋਂ ਦੀ ਚੌੜੀ ਛਾਤੀ 'ਤੇ ਦੀਵਿਆਂ ਵਾਂਗ ਜਗਦੇ ਹੱਸਦੇ ਸਨ। ਢਿੱਲੋਂ ਸ਼ਰਾਬੀ ਸੀ। ਪਾਰੋ ਨੇ ਉਸਨੂੰ ਸਹਾਰਾ ਦਿੱਤਾ। "ਸਦਕੇ ਜਾਵਾਂ ਸ਼ਰਾਬੀ ਯਾਰ ਦੇ।" ਪਾਰੋ ਨੇ ਉਸਨੂੰ ਸੰਭਾਲਦਿਆਂ ਕਿਹਾ। ਪਾਰੋ ਨੇ ਉਸਨੂੰ ਇੱਕ ਤਰ੍ਹਾਂ ਮੋਢਾ ਦਿੱਤਾ ਹੋਇਆ ਸੀ। ਉਸਨੂੰ ਉਹ ਆਪਣੇ ਕਮਰੇ 'ਚ ਲੈ ਗਈ। "ਸੁਰਤ ਵੀ ਕਰ, ਚੰਦਰਾ ਹੁਣੇ ਹੀ ਬੇਹੋਸ਼ ਹੁੰਦਾ ਜਾਂਦਾ। ਅਜੇ ਤਾਂ ਸਾਰੀ ਰਾਤ ਪਈ ਐ। ਮੁਰਗਾ ਬਣਨ ਵਾਲੈ, ਪ੍ਰੈਸ਼ਰ ਕੁੱਕਰ ਸੀਟੀਆਂ ਮਾਰੀ ਜਾਂਦਾ। ਚੰਗਾ ਪੈੱਗ ਪਾ।" "ਪਾਰੋ, ਮੈਂ ਦੁਨੀਆ ਫਨਾਹ ਕਰ ਦਿਆਂਗਾ।" ਉਹ ਕਿਸੇ ਨਾਲ ਝਗੜ ਕੇ ਆਇਆ ਸੀ। "ਕਿਹਦੇ ਨਾਲ ਝਗੜਾ ਹੋ ਗਿਆ?" ਪਾਰੋ ਨੇ ਪੈੱਗ ਦਿੰਦਿਆਂ ਕਿਹਾ। "ਹੈ ਇੱਕ ਸਾਲਾ ਸਰਦਾਰੜਾ। ਮੈਂ ਦੱਸਿਆ ਬਈ, ਢਿੱਲੋਂ ਨਾਲ ਲੋਹਾ ਲੈਣਾ ਮੌਤ ਨੂੰ ਆਵਾਜ਼ ਮਾਰਨੀ ਹੈ। ਕੱਲ੍ਹ ਰਾਤ ਉਸਨੂੰ ਸਾਫ਼ ਕਰ ਦਿਆਂਗੇ, ਉਸਦਾ ਦਾਣਾ-ਪਾਣੀ ਖ਼ਤਮ।" ਢਿੱਲੋਂ ਨੇ ਆਪਣੀ ਮੁੱਛ ਨੂੰ ਝਾੜਦਿਆਂ ਕਿਹਾ। "ਚੰਦਰਿਆ, ਤੂੰ ਅੰਦਰ ਨਾ ਚਲਾ ਜਾਈਂ, ਮੈਥੋਂ ਦਿਨ ਨਹੀਂ ਕੱਟੇ ਜਾਣੇ।" "ਦਿਨ ਨਹੀਂ, ਕਾਲੀਆਂ ਰਾਤਾਂ ਫਨੀਅਰ ਬਣ-ਬਣ ਡੰਗ ਮਾਰਿਆ ਕਰਨਗੀਆਂ।" ਪਾਰੋ, ਤੇਰੀ ਯਾਰੀ 'ਤੇ ਅਸੀਂ ਸਾਰਾ ਜਹਾਨ ਕੁਰਬਾਨ ਕਰ ਦੇਈਏ, ਤੂੰ ਮੈਨੂੰ ਪੱਟ ਤਾ। ਚੰਦਰਿਆ, ਪੱਟ ਤਾਂ ਤੂੰ ਦਿੱਤਾ, ਸਿਰਫ਼ ਤੂੰ ਹੀ ਦਿਲ 'ਤੇ ਚੜ੍ਹਿਆ ਰਹਿਣਾ। ਅੱਜ ਪੰਡਤ ਨੂੰ ਕਹਿ ਤਾ, ਕੁੜੀ ਦਾ ਹਿੱਸਾ ਕੱਲ੍ਹ ਤੋਂ ਮੇਰਾ। ਕੀ ਕਹਿੰਦਾ? ਢਿੱਲੋਂ ਨੇ ਸ਼ਰਾਬ 'ਤੇ ਕਾਬੂ ਕਰਕੇ ਪੁੱਛਿਆ। ਬੁੜ-ਬੁੜ ਕਰਦਾ ਤੁਰ ਗਿਆ। ਨਾ ਦਿੱਤਾ ਤਾਂ ਦੱਸੀਂ। ਨਾਂ ਦੇ ਕੇ ਮਰਨੈ। ਟਰੱਕ ਦੇ ਪਹੀਏ ਥੱਲੇ ਦੇ ਕੇ ਮਾਰ ਦਿਆਂਗੇ। 6 ਮਹੀਨੇ ਕੈਦ ਤੇ ਬੱਸ ਮੈਦਾਨ ਸਾਫ਼। ਹੁਣ ਵੀ ਤਾਂ ਮੈਦਾਨ ਸਾਫ਼ ਹੀ ਐ। ਪਾਰੋ ਨੇ ਗਲਾਸ ਖਾਲੀ ਕੀਤਾ ਤੇ ਢਿੱਲੋਂ ਦੀ ਗੋਦ 'ਚ ਲਿਟ ਗਈ। ਰਾਤ ਤੁਰਦੀ ਰਹੀ। ਮੁੰਡੂ ਅੰਦਰ ਆ ਕੇ ਬਾਹਰ ਜਾਂਦਾ ਰਿਹਾ। ਪਾਰੋ ਤੇ ਢਿੱਲੋਂ ਗਲਾਸ 'ਤੇ ਗਲਾਸ ਭਰ-ਭਰ ਪੀਂਦੇ ਰਹੇ। ਮੁਰਗਾ ਇੱਕ ਦੂਏ ਦੇ ਮੂੰਹ 'ਚ ਪਾਉਂਦੇ ਰਹੇ। ਬੱਚੇ ਆਪਣੇ ਕਮਰੇ 'ਚ ਪੜ੍ਹਦੇ ਰਹੇ। ਚੁੱਪਚਾਪ ਬੈਠੇ ਰਹੇ ਤੇ ਫੇਰ ਮੁੰਡੂ ਦੀ ਦਿੱਤੀ ਰੋਟੀ ਖਾ ਕੇ ਸੌਂ ਗਏ।
ਗਲੀ ਵੀ ਸੌਂ ਗਈ। ਦੂਰ ਸਟੇਸ਼ਨ 'ਤੇ ਗੱਡੀਆਂ ਦੇ ਇੰਜਣ ਦੇ ਤੁਰਨ ਦੀ ਤੇ ਕਦੇ ਛੱਟ ਕਿਤੇ ਡੱਬਿਆਂ ਦੇ ਟਕਰਾਣ ਦੀ ਆਵਾਜ਼ ਆਉਂਦੀ ਰਹੀ। ਸੁੱਤੀ ਗੰਗਾ ਵਹਿੰਦੀ ਲੱਗਦੀ ਸੀ। ਪਾਰੋ ਨੇ ਦਰਵਾਜ਼ਾ ਅੰਦਰੋਂ ਬੰਦ ਨਹੀਂ ਕੀਤਾ ਸੀ। ਬੰਦ ਵੀ ਕਾਹਦੇ ਵਾਸਤੇ ਕਰਨਾ ਸੀ? ਕਿਸੇ ਨੇ ਅੰਦਰ ਆਉਣਾ ਹੀ ਨਹੀਂ ਸੀ। ਪਾਰੋ ਤੇ ਢਿੱਲੋਂ ਦੁਨੀਆਂ ਤੋਂ ਬੇਖ਼ਬਰ ਸਨ। ਉਹਨਾਂ ਨੂੰ ਹੋਸ਼ ਜਾਂ ਜਾਗ ਨਹੀਂ ਸੀ। Lali ਤੇ ਸ਼ਿਵ ਕਦ ਕੋਠੀ 'ਚ ਦਾਖ਼ਲ ਹੋਏ। Lali ਤੇ ਸ਼ਿਵ ਦੀ ਪਾਰਟੀ ਸਵੇਰ ਦੇ ਪਹਿਲੇ ਪਹਿਰ ਪਹੁੰਚੇ ਸਨ। ਰਸਤੇ 'ਚ ਇੱਕ ਕਾਰ ਦਾ ਪਹੀਆ ਲੱਥ ਗਿਆ ਸੀ। ਸਾਰੇ ਸਵਾਰ ਮੌਤ ਦੇ ਮੂੰਹ 'ਚੋਂ ਮੁੜ ਕੇ ਆਏ ਸਨ। ਬੜੀ ਹੀ ਮੁਸ਼ਕਲ ਨਾਲ ਪਹੀਆ ਚੜ੍ਹਾਇਆ। ਰਸਤੇ 'ਚ ਕਿਸੇ ਵੀ ਢਾਬੇ ਤੋਂ ਖਾਣਾ ਨਹੀਂ ਮਿਲਿਆ। ਸੁੱਕੀ ਸ਼ਰਾਬ ਸ਼ਿਵ ਦਾ ਕਾਲਜਾ ਖੁਰਚ-ਖੁਰਚ ਕੇ ਖਾ ਰਹੀ ਸੀ। Lali ਨੇ ਭੁੱਖੇ ਪੇਟ 'ਚ ਮੁੱਕੀਆਂ ਦੇ ਲਈਆਂ ਸਨ। ਕੋਠੀ ਪੁੱਜ ਕੇ ਠੰਡਾ ਪਾਣੀ ਪੀ ਕੇ ਸਬਰ ਕਰ ਲਿਆ। "ਮੁੰਡੂ, ਖਾਣ ਨੂੰ ਕੁਝ ਬਚਿਆ?" "ਥੋੜ੍ਹਾ ਮੁਰਗਾ ਬਚਿਆ।" "ਮੁਰਗਾ ਕੀਹਦੇ ਵਾਸਤੇ ਬਣਾਇਆ ਸੀ?" "ਡੈਡੀ ਜੀ, ਖਾਣਾ ਤਾਂ ਖਾ ਲਓ, ਪੋਤੜੇ ਕਿਉਂ ਫੋਲਦੇ ਹੋ?" Lali ਨੇ ਦੁਖੀ ਹੋ ਕੇ ਕਿਹਾ। ਫਿਰ ਸ਼ਿਵ ਮੁਰਗੇ ਦੀ ਰਹਿੰਦ-ਖੂੰਹਦ ਬਰਤਨ 'ਚ ਖਾਣ 'ਚ ਰੁੱਝ ਗਿਆ। ਉਸਨੇ ਬੋਤਲ 'ਚ ਬਚੀ ਸ਼ਰਾਬ ਦਾ ਗਲਾਸ ਵੀ ਅੰਦਰ ਸੁੱਟ ਲਿਆ ਸੀ। ਅਸਲ 'ਚ ਕਿਸੇ ਖ਼ਿਆਲ ਨਾਲ ਉਸਦੇ ਸੱਤੀ ਕੱਪੜੀ ਅੱਗ ਲੱਗ ਗਈ ਸੀ। ਉਹ ਪਲੰਘ 'ਤੇ ਅੱਧ-ਭੁੱਜੇ ਬੰਦੇ ਵਾਂਗ ਤੜਫ਼ ਰਿਹਾ ਸੀ। ਫਿਰ ਉਹ ਉੱਠ ਕੇ ਪਾਰੋ ਦੇ ਕਮਰੇ ਵੱਲ ਚਲਾ ਗਿਆ। ਹੌਸਲਾ ਕਰਕੇ ਦਰਵਾਜ਼ਾ ਖੋਲ੍ਹਿਆ। ਸੁੱਤੇ ਦੋ ਸਾਹਾਂ ਦੀ ਆਵਾਜ਼ ਆ ਰਹੀ ਸੀ। ਮੁੱਠੀਆਂ ਮੀਚ ਕੇ ਮੁੜ ਆਇਆ। ਉਹ ਪਲੰਘ 'ਤੇ ਮੂਧੇ ਮੂੰਹ ਮੁਰਦੇ ਵਾਂਗ ਡਿੱਗਿਆ ਸੀ। ਪਲੰਘ 'ਚ ਉਹ ਭੋਰਾ ਘੁੱਟਦਾ ਜਾ ਰਿਹਾ ਸੀ। ਸ਼ਾਇਦ ਸਵੇਰ ਹੋਣ ਤੱਕ ਉਹ ਉਸੇ ਤਰ੍ਹਾਂ ਰਿੱਝਦਾ-ਪੱਕਦਾ ਰਿਹਾ ਸੀ। ਪਲੰਘ 'ਤੇ ਚੱਕੀ ਵਾਂਗ ਘੁੰਮ ਰਿਹਾ ਸੀ। ਫਿਰ ਪਤਾ ਨਹੀਂ ਕਦੋਂ ਉਹਨੂੰ ਨੀਂਦ ਆ ਗਈ। ਉਸ ਦੀ ਅੱਖ ਖੁੱਲ੍ਹੀ ਤਾਂ ਦਿਨ ਦਾ 1 ਵੱਜਿਆ ਸੀ। ਮੁੰਡੂ ਨੇ ਪਾਣੀ ਦਿੱਤਾ, ਚਾਹ ਦਿੱਤੀ, ਪਰ ਉਸਦੇ ਦਿਮਾਗ਼ 'ਚ ਗੁੱਸਾ ਨਸ਼ਾ ਬਣ ਕੇ ਘੁੰਮ ਰਿਹਾ ਸੀ। ਉਸਨੇ ਅਲਮਾਰੀ 'ਚੋਂ ਸ਼ਰਾਬ ਦੀ ਬੋਤਲ ਕੱਢੀ ਤੇ ਇੱਕ ਗਲਾਸ ਕਿਨਾਰੀ ਲਾ ਕੇ ਸਿੱਧੀ ਅੰਦਰ ਸੁੱਟ ਲਈ। ਨਿਰਣੇ ਕਾਲਜੇ ਨੂੰ ਸ਼ਰਾਬ ਚਾਹੀਦੀ ਅੰਦਰ ਫੈਲ ਗਈ ਤੇ ਉਸਨੂੰ ਨਸ਼ੇ ਨੇ ਝੰਜੋੜਿਆ। "ਮੁੰਡੂ!" ਕ੍ਰੋਧ ਭਰੀ ਆਵਾਜ਼ ਗੂੰਜੀ। "ਜੀ ਡੈਡੀ ਜੀ।" "ਕਿੱਥੇ ਐ ਉਹ, ਤੇਰੀ ਮੰਮੀ?" "ਆਪਣੇ ਕਮਰੇ 'ਚ।" "ਕੀ ਕਰਦੀ ਹੈ?" "ਜੀ ਆਰਾਮ।" ਸ਼ਿਵ ਉੱਠਿਆ। ਖੂੰਜੇ 'ਚ ਪਈ ਹਾਕੀ ਚੁੱਕ ਕੇ ਪਾਰੋ ਦੇ ਕਮਰੇ 'ਚ ਪੁੱਜ ਗਿਆ। "ਗੱਦਾ! ਉਹਨੇ ਜਿਉਂਦੇ ਨੂੰ ਮਾਰ ਦਿੱਤਾ।" ਸ਼ਿਵ ਧੈ-ਧੈ ਕਰਕੇ ਹਾਕੀ ਨਾਲ ਪਾਰੋ ਨੂੰ ਕੁੱਟਣ ਲੱਗ ਪਿਆ। ਹਾਕੀ ਮੀਂਹ ਵਾਂਗ ਵਰ੍ਹ ਰਹੀ ਸੀ। ਹਾਕੀ ਨੇ ਪਾਰੋ ਦੀਆਂ ਬਾਹਾਂ ਛਾਂਗ ਦਿੱਤੀਆਂ, ਮੂੰਹ-ਮੱਥਾ ਭੰਨ ਦਿੱਤਾ। ਪਾਰੋ ਨੇ ਹਾਲ ਦੁਹਾਈ ਪਾ ਦਿੱਤੀ। ਗੁਆਂਢ ਦੇ ਲੋਕ ਦੌੜ ਕੇ ਅੰਦਰ ਆਏ। Lali ਆਪਣੇ ਕਮਰੇ 'ਚ ਹੀ ਬੈਠੀ ਰਹੀ। ਮੁੰਡੂ ਰੋਂਦਾ, ਚੀਕਾਂ ਮਾਰਦਾ-ਮਾਰਦਾ ਅੰਦਰ-ਬਾਹਰ ਦੌੜ ਰਿਹਾ ਸੀ। ਲੋਕਾਂ ਨੇ ਸ਼ਿਵ ਨੂੰ ਫੜਨ ਤੋਂ ਪਹਿਲਾਂ ਪਾਰੋ ਨੂੰ ਸੱਟਾਂ ਨੇ ਬੇਸੁੱਧ ਕਰ ਦਿੱਤਾ, ਪਰ ਉਹ ਖ਼ੁਦ ਵੀ ਹਫ਼ ਗਿਆ। ਉਸਦੇ ਹੱਥੋਂ ਹਾਕੀ ਡਿੱਗ ਪਈ। ਸਾਹ ਉੱਖੜ ਗਿਆ। ਉਸਦੇ ਆਪਣੇ ਦੰਦਾਂ ਵਿੱਚੋਂ ਵੀ ਲਹੂ ਨਿਕਲ ਰਿਹਾ ਸੀ। ਪਾਰੋ ਨੇ ਉਸਦੀ ਬਾਂਹ 'ਚੋਂ ਦੰਦਾਂ ਨਾਲ ਬੁਰਕੀ ਕੱਢ ਲਈ ਸੀ। ਇੱਕ ਭੂਚਾਲ ਜਿਹਾ ਆ ਗਿਆ। ਘਰਾਂ ਦੇ ਬੰਦੇ ਵੀ ਘਬਰਾ ਗਏ ਸਨ। ਪਾਰੋ ਲਹੂ-ਲੁਹਾਨ ਹੋ ਗਈ। ਸ਼ਿਵ ਵੀ ਲਹੂ ਨਾਲ ਤਰਬਤਰ ਹੁੰਦਾ ਜਾ ਰਿਹਾ ਸੀ। ਪਤਾ ਨਹੀਂ ਕਿੱਧਰੋਂ ਜੀਤੂ ਆ ਗਿਆ। ਇੱਕ ਵਾਰ ਉਸਦੇ ਪੈਰਾਂ ਥੱਲਿਓਂ ਮਿੱਟੀ ਨਿਕਲ ਗਈ, ਪਰ ਉਹ ਤੁਰੰਤ ਸੰਭਲ ਗਿਆ। ਉਸਨੇ ਪਾਰੋ ਨੂੰ ਚੁੱਕ ਕੇ ਕਾਰ ਵਿੱਚ ਸੁੱਟ ਲਿਆ ਤੇ ਤੇਜ਼ ਕਾਰ ਦੌੜਾਉਂਦਾ ਹਸਪਤਾਲ ਪਹੁੰਚ ਗਿਆ। ਇਹ ਤਾਂ ਪੁਲਿਸ ਕੇਸ ਹੈ। ਨਹੀਂ, ਪੌੜੀਆਂ ਤੋਂ ਡਿੱਗ ਪਈ, ਰੁੜ੍ਹਦੀ-ਰੁੜ੍ਹਦੀ ਧਰਤੀ 'ਤੇ ਆ ਗਈ। ਤੁਸੀਂ ਜੀਤੂ ਹੋ? ਜੀ ਹਾਂ ਡਾਕਟਰ ਜੀ। ਡਾਕਟਰ ਨੇ ਤੁਰੰਤ ਹੀ ਪਾਰੋ ਨੂੰ ਸਾਂਭ ਲਿਆ। ਇੰਜੈਕਸ਼ਨ ਦਿੱਤੇ, ਜ਼ਖ਼ਮ ਸਾਫ਼ ਕੀਤੇ। ਪਾਰੋ ਦੀ ਬੇਹੋਸ਼ੀ ਨਹੀਂ ਟੁੱਟੀ। ਘਬਰਾਹਟ ਦੀ ਕੋਈ ਗੱਲ ਨਹੀਂ, ਡਾਕਟਰ ਨੇ ਜੀਤੂ ਨੂੰ ਹੌਸਲਾ ਦਿੱਤਾ। ਡਾਕਟਰ ਸਾਹਿਬ, ਮੈਂ ਘਰ ਹੋ ਕੇ ਆਵਾਂ? ਬੇਫ਼ਿਕਰ ਹੋ ਕੇ ਆਓ। ਇਹਨਾਂ ਨੂੰ 2 ਘੰਟਿਆਂ ਤੱਕ ਹੋਸ਼ ਆਏਗੀ। ਜੀਤੂ ਘਰ ਪਹੁੰਚਿਆ। ਸ਼ਿਵ ਉਸੇ ਤਰ੍ਹਾਂ ਲਹੂ-ਲੁਹਾਨ ਬੈਠਾ ਸੀ। ਗੁਆਂਢੀ ਚਲੇ ਗਏ ਸਨ। ਚਲੋ ਡੈਡੀ, ਹਸਪਤਾਲ 'ਚ ਪੱਟੀ ਕਰਵਾ ਕੇ ਆਈਏ। ਨਹੀਂ, ਮੈਨੂੰ ਮਰ ਜਾਣ ਦਿਓ। ਚਲੋ, ਸਮਝਦਾਰੀ ਤੋਂ ਕੰਮ ਲਓ। ਸਮਝਦਾਰੀ ਕਿੱਥੇ ਰਹਿ ਗਈ? ਮੈਂ ਜਿਉਂਦਾ ਮਰ ਚੁੱਕਿਆ ਹਾਂ। ਮੇਰਾ ਘਰ ਉੱਜੜ ਗਿਆ ਹੈ। ਮੈਨੂੰ ਮਰ ਜਾਣ ਦੇ। ਸ਼ਿਵ ਸ਼ਰਾਬੀ ਸੀ। ਨਸ਼ੇ ਨਾਲ ਸਾਰਾ ਸਰੀਰ ਕੰਬ ਰਿਹਾ ਸੀ। ਚਲੋ ਉੱਠੋ। Lali ਨੇ ਡੈਡੀ ਨੂੰ ਬਾਂਹ ਤੋਂ ਫੜ ਕੇ ਉਠਾਇਆ। ਸ਼ਿਵ ਨੇ ਧਾਹਾਂ ਮਾਰ ਕੇ ਰੋਣਾ ਸ਼ੁਰੂ ਕਰ ਦਿੱਤਾ, ਜਿਵੇਂ ਉਸਦਾ ਕੋਈ ਮਰ ਗਿਆ ਸੀ। ਜਿਵੇਂ ਉਹਦਾ ਸਭ ਕੁਝ ਤਬਾਹ ਹੋ ਗਿਆ ਸੀ। ਉਸਦਾ ਸੰਸਾਰ 'ਚ ਜਿਊਣਾ ਧ੍ਰਿਗ ਸੀ। ਉਹ ਉਸਨੂੰ ਡਾਕਟਰ ਪਾਸ ਲੈ ਗਏ। ਡਾਕਟਰ ਨੇ ਬਹੁਤੇ ਸਵਾਲ ਕੀਤੇ ਬਗੈਰ ਪੱਟੀ ਕਰ ਦਿੱਤੀ। ਕੋਈ ਖ਼ਾਸ ਗੱਲ ਨਹੀਂ ਸੀ, ਬੁੱਲ੍ਹ ਅੰਦਰੋਂ ਫਟ ਗਿਆ ਸੀ। ਹੁਣ ਮੂੰਹ 'ਚੋਂ ਖ਼ੂਨ ਬੰਦ ਹੋ ਗਿਆ। ਸ਼ਿਵ ਨੇ ਘਰੇ ਆ ਕੇ ਰੋਕਣ ਦੇ ਬਾਵਜੂਦ ਦਾਰੂ ਚੋਅ ਲਈ ਸੀ। ਡੈਡੀ ਨੇ ਠੀਕ ਨਹੀਂ ਕੀਤਾ, ਜੀਤੂ ਨੇ ਉਦਾਸ Lali ਪਾਸ ਕਿਹਾ। ਉਹ ਕਹਿਣਾ ਨਹੀਂ ਚਾਹੁੰਦਾ ਸੀ, ਪਰ ਤਦ ਵੀ ਮੂੰਹੋਂ ਨਿਕਲ ਗਿਆ, ਮੇਰਾ ਹੀ ਨਸੀਬ ਖੋਟਾ ਹੈ। Lali ਦੇ ਹੰਝੂ ਡੁੱਲ੍ਹ ਰਹੇ ਸਨ। ਉਹ ਕਿਉਂ? ਜੀਤੂ, ਤੁਸੀਂ ਨਹੀਂ ਜਾਣਦੇ ਮੈਨੂੰ ਅੰਦਰ ਹੀ ਅੰਦਰ ਕੀ ਖਾਂਦਾ ਰਹਿੰਦਾ। ਮੈਨੂੰ ਲੱਗਦਾ ਮੈਂ ਜੀ ਨਹੀਂ ਕਰਾ ਰਹੀ ਹਾਂ। ਕੋਈ ਨਾ ਮੁੱਕਣ ਵਾਲਾ ਦੁੱਖ ਭੋਗ ਰਹੀ ਹਾਂ। ਇੱਕ ਦਸੌਟਾ। Lali ਨੂੰ ਪਤਾ ਨਹੀਂ ਕਦ ਉਸਦਾ ਸਿਰ ਜੀਤੂ ਦੀ ਛਾਤੀ 'ਤੇ ਟਿਕ ਗਿਆ। ਅੱਖਾਂ ਜ਼ੋਰ ਨਾਲ ਵਰ ਪਈਆਂ। ਜੀਤੂ ਦੀ ਛਾਤੀ ਵੀ ਭਿੱਜ ਗਈ। ਜੀਤੂ ਨੇ ਉਸਦਾ ਸਿਰ ਬਾਂਹ ਨਾਲ ਘੁੱਟ ਲਿਆ ਤੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ। ਮੈਂ ਤੁਹਾਡੇ ਨਾਲ ਹਾਂ। ਰੋਂਦੇ ਤਾਂ ਕਮਜ਼ੋਰ ਹੁੰਦੇ ਨੇ। ਆਪਾਂ ਮੰਮੀ ਕੋਲ ਚੱਲੀਏ। ਉਹਨਾਂ ਨੂੰ ਹੋਸ਼ ਆਉਣ ਵਾਲੀ ਹੀ ਹੈ। ਜੀਤੂ ਆਪਣੀ ਘੜੀ ਵੱਲ ਤੱਕਦਾ ਕਹਿ ਰਿਹਾ ਸੀ। ਹੰਝੂ ਵਗ ਚੁੱਕੇ ਸਨ। Lali ਨੇ ਮੂੰਹ ਸਾਫ਼ ਕਰ ਲਿਆ। ਕਾਰ ਜੀਤੂ ਚਲਾ ਰਿਹਾ ਸੀ। ਸਾਡਾ ਘਰ ਦਿਨ-ਦਿਨ ਲੋਕਾਂ ਦੇ ਹੱਥਾਂ 'ਚ ਜਾ ਰਿਹਾ ਹੈ। ਜਾ ਨਹੀਂ ਰਿਹਾ, ਜਾ ਚੁੱਕਿਆ ਹੈ, Lali ਨੇ ਕਿਹਾ।
ਅਸੀਂ ਇਸ ਖ਼ਤਰੇ 'ਚੋਂ ਬਾਹਰ ਨਿਕਲਣਾ ਹੈ। ਕਿਵੇਂ ਨਿਕਲ ਸਕਦੇ ਹਾਂ? ਮੰਮੀ ਨੂੰ ਸਮਝਾ ਕੇ। ਮੈਨੂੰ ਸ਼ਰਮ ਆਉਂਦੀ ਹੈ ਇਹ ਕਹਿੰਦਿਆਂ, ਪਰ ਤੁਹਾਡੇ ਤੋਂ ਕੀ ਪਰਦਾ, ਕੁੱਤੇ ਦੇ ਮੂੰਹ ਲਹੂ ਲੱਗ ਚੁੱਕਿਆ। ਸਮਝਾਉਣ 'ਤੇ ਵੀ ਉਹ ਸਮਝੇਗੀ ਨਹੀਂ। ਹਾਏ ਨੀ ਜਿੰਦੜੀਏ, ਇਹ ਤੇਰੀ ਕੀ ਮਰਜ਼ੀ ਹੈ? ਜੀਤੂ ਵੇਖ, ਭਾਣੀ ਗਲਤੀਆਂ ਕਰਨ ਦੀ ਸਾਡੀ ਉਮਰ ਹੈ, ਕਰ ਰਹੀ ਹੈ ਮਾਂ। ਯਾਰ ਹੰਢਾਣ ਦੀ ਰੁੱਤ ਵੀ ਕਿਹੜੀ ਉਮਰੇ ਆਈ। Lali ਬੋਲਦੀ ਤੇ ਰੋਂਦੀ ਜਾ ਰਹੀ ਸੀ। ਕਾਰ ਦੌੜਦੀ ਹਸਪਤਾਲ ਪਹੁੰਚ ਗਈ। Lali ਬੇਸੁਰਤ ਮਾਂ ਦੇ ਸਿਰਹਾਣੇ ਬੈਠ ਗਈ। ਇੱਕ ਵਾਰ ਦਿਲ ਕੀਤਾ ਅੰਮੜੀ ਨੂੰ ਘੁੱਟ ਕੇ ਕਾਲਜੇ ਲਾ ਲਵੇ, ਉਸਦੇ ਜ਼ਖ਼ਮਾਂ ਦੀ ਪੀੜ ਚੂਸ ਲਵੇ। ਮਾਂ ਤਰ੍ਹਾਂ-ਤਰ੍ਹਾਂ ਦੇ ਕੱਪੜੇ ਪਹਿਨਦੀ ਸੀ ਤਾਂ Lali ਨੂੰ ਖੁਸ਼ੀ ਹੁੰਦੀ ਸੀ। ਉਸਨੂੰ ਮਾਂ ਦੀ ਹਰ ਖੁਸ਼ੀ ਪਸੰਦ ਸੀ, ਪਰ ਉਸਦਾ ਦਿਲ ਦੁਖ ਗਿਆ ਜਦ ਉਸਨੇ ਢਿੱਲੋਂ ਮਾਂ ਦੀ ਖੁਸ਼ੀ ਦੇਖਿਆ। ਉਹ ਬਹੁਤ ਰਾਤਾਂ ਰੋਂਦੀ ਰਹੀ। ਦਿਲ ਕਰਦਾ ਸੀ ਮਾਂ ਨੂੰ ਸਮਝਾਵੇ, ਪਰ ਹਿੰਮਤ ਨਾ ਕਰ ਸਕੀ। ਮੂੰਹ ਪਾੜਨ ਦਾ ਜੇਰਾ ਨਾ ਕਰ ਸਕੀ। ਪਾਣੀ ਅੱਗੇ ਮਨੁੱਖ ਇੱਕ ਖੇਨੂੰ ਹੈ, ਕੁਝ ਵੀ ਤਾਂ ਨਹੀਂ ਕਰ ਸਕਦਾ। ਫੱਟੜ ਮਾਂ ਨੂੰ ਦੇਖਣਾ ਵੀ Lali ਦੇ ਨਸੀਬ 'ਚ ਲਿਖਿਆ ਸੀ, ਸੋ ਦੇਖ ਰਹੀ ਸੀ। ਪਾਰੋ ਘੂਕ ਸੁੱਤੀ ਹੋਈ ਸੀ। Lali ਉਦਾਸ ਮਾਂ ਦੇ ਸਿਰਹਾਣੇ ਬੈਠੀ ਸੀ। ਚਿੰਤਾ ਨਾ ਕਰ, ਇਹ ਠੀਕ ਹੈ, ਨਰਸ Lali ਨੂੰ ਦੱਸ ਰਹੀ ਸੀ। ਬੇਹੋਸ਼ੀ ਕਦੋਂ ਟੁੱਟੇਗੀ? ਹੋਸ਼ ਆਈ ਸੀ, ਦਰਦ ਬਹੁਤ ਸਨ, ਦੁਬਾਰਾ ਬੇਹੋਸ਼ੀ ਹੋ ਗਈ। ਚਿੰਤਾ ਨਾ ਕਰੋ, ਇਹ ਠੀਕ ਹੈ, ਨਰਸ Lali ਨੂੰ ਦੱਸ ਰਹੀ ਸੀ। ਬੇਹੋਸ਼ੀ ਕਦੋਂ ਟੁੱਟੇਗੀ? ਹੋਸ਼ ਆਈ ਸੀ, ਦਰਦ ਬਹੁਤ ਜ਼ਿਆਦਾ ਸੀ, ਦੁਬਾਰਾ ਬੇਹੋਸ਼ੀ ਦਾ ਟੀਕਾ ਲਾਇਆ। ਸਵੇਰ ਤੱਕ ਸੁੱਤੇ ਰਹਿਣਗੇ। ਨਰਸ ਨੇ ਦੇਖਿਆ। ਕੋਲ ਬੈਠਣ ਦੀ ਲੋੜ ਹੈ? ਜ਼ਰੂਰਤ ਨਹੀਂ ਵੈਸੇ, ਘਰ ਦਾ ਕੋਈ ਕੋਲ ਰਹੇ ਤਾਂ ਠੀਕ ਹੈ। ਨਰਸ ਚਲੀ ਗਈ। ਚੱਲਦਾ, ਬਾਕੀ ਅਗਲੇ ਭਾਗ 'ਚ।